ਵਾਹ ਜੀ ਵਾਹ! ਆਹ ਦੇਖੋ ਮੁਬਾਰਕਪੁਰ ਪੁਲ ਤੇ ਪਾਣੀ, ਪਾਣੀ ਪੁਲ ਕੇ ਉੱਪਰ ਵੀ ਆ ਗਿਆ ਪਾਣੀ। ਆ ਦੇਖੋ ਭਾਈ, ਪਿੱਛਾ ਕਰ ਲਓ ਮੋਟਰਸਾਈਕਲ, ਕਿਆ ਫਾਇਦਾ ਬਾਜੇ ਅਗਲਾ। ਪਾਣੀ ਕੱਢ ਲਓ, ਇੱਧਰ ਬੈਕ ਕਰ ਲਓ। ਵੱਧ ਰਿਹਾ, ਘਟ ਨਹੀਂ ਰਿਹਾ ਹੈ। ਉਹ ਭੈਣ ਗੱਡੀ ਗੱਡੀ ਚੱਲ। ਇਹ ਦੇਖੋ, ਦੇਖੋ, ਵੱਧ ਰਿਹਾ ਪਾਣੀ। ਪਿੱਛਾ ਭਾਈ, ਇੱਧਰ ਆ ਜਾਓ, ਇੱਧਰ। ਉਹ ਇੱਧਰ ਆ ਜਾਓ, ਕਿਆ ਫਾਇਦਾ, ਪਾਣੀ ਵੱਧ ਰਿਹਾ, ਕੋਈ ਫਾਇਦਾ ਨਹੀਂ ਹੈ। ਵੱਧ ਰਿਹਾ ਪਾਣੀ, ਆ ਜਾਓ, ਆ ਜਾਓ, ਇੱਧਰ ਨਿਕਲ ਲਓ। ਮੋੜ ਲੈ, ਮੋੜ ਲੈ, ਸਾਈਕਲ ਮੋੜ ਲੈ ਭਾਈ, ਕੋਈ ਫਾਇਦਾ ਨਹੀਂ ਹੈ। ਵੱਧ ਰਿਹਾ ਨਾ ਪਾਣੀ, ਉਹ ਦੇਖ ਭਾਈ, ਕੱਢ ਲੈ ਤੂੰ ਵੀ ਦੋਜੀ, ਕੱਢ ਲੈ ਭਾਈ, ਕੋਈ ਫਾਇਦਾ ਨਹੀਂ, ਰਹਿਣ ਦੇ।
ਮੈਂ ਮੁੜ ਕੇ ਆਇਆ ਬਈ, ਤੇਜ਼ ਆ ਪਾਣੀ।
ਹਾਂ, ਤੇਜ਼ ਵੱਧ ਰਿਹਾ, ਦਿਖ ਦਿਖ ਰਿਹਾ ਨਾ।
ਪਾਣੀ ਆਪਣੇ ਆਪ।
ਉਹ ਦੇ ਲਹਿਰਾਂ ਦੇਖ, ਬੱਲੇ ਬੱਲੇ ਬੱਲੇ। ਉਹ ਦੇਖੋ ਜੀ ਮੁਬਾਰਕਪੁਰ ਪਾਣੀ ਪੁਲ ਤੇ ਉੱਪਰ ਦੇਖੋ ਬੱਲਾ। ਆਹ ਦੇਖੋ ਜੀ, ਵਾਹ ਜੀ ਵਾਹ! ਆਹ ਦੇਖੋ ਮੁਬਾਰਕਪੁਰ ਪੁਲ ਤੇ ਪਾਣੀ, ਪਾਣੀ ਪੁਲ ਕੇ ਉੱਪਰ ਵੀ ਆ ਗਿਆ ਪਾਣੀ। ਆ ਦੇਖੋ ਭਾਈ, ਪਿੱਛਾ ਕਰ ਲਓ ਮੋਟਰਸਾਈਕਲ, ਕਿਆ ਫਾਇਦਾ ਬਾਜੇ ਅਗਲਾ। ਪਾਣੀ ਕੱਢ ਲਓ, ਇੱਧਰ ਬੈਕ ਕਰ ਲਓ। ਵੱਧ ਰਿਹਾ, ਘਟ ਨਹੀਂ ਰਿਹਾ ਹੈ। ਉਹ ਭੈਣ ਗੱਡੀ ਗੱਡੀ ਚੱਲ। ਇਹ ਦੇਖੋ, ਦੇਖੋ, ਵੱਧ ਰਿਹਾ ਪਾਣੀ। ਪਿੱਛਾ ਭਾਈ, ਇੱਧਰ ਆ ਜਾਓ, ਇੱਧਰ। ਉਹ ਇੱਧਰ ਆ ਜਾਓ, ਕਿਆ ਫਾਇਦਾ, ਪਾਣੀ ਵੱਧ ਰਿਹਾ, ਕੋਈ ਫਾਇਦਾ ਨਹੀਂ ਹੈ। ਵੱਧ ਰਿਹਾ ਪਾਣੀ, ਆ ਜਾਓ, ਆ ਜਾਓ, ਇੱਧਰ ਨਿਕਲ ਲਓ। ਮੋੜ ਲੈ, ਮੋੜ ਲੈ, ਸਾਈਕਲ ਮੋੜ ਲੈ ਭਾਈ, ਕੋਈ ਫਾਇਦਾ ਨਹੀਂ ਹੈ। ਵੱਧ ਰਿਹਾ ਨਾ ਪਾਣੀ, ਉਹ ਦੇਖ ਭਾਈ, ਕੱਢ ਲੈ ਤੂੰ ਵੀ ਦੋਜੀ, ਕੱਢ ਲੈ ਭਾਈ, ਕੋਈ ਫਾਇਦਾ ਨਹੀਂ, ਰਹਿਣ ਦੇ।
ਮੈਂ ਮੁੜ ਕੇ ਆਇਆ ਬਈ, ਤੇਜ਼ ਆ ਪਾਣੀ।
ਹਾਂ, ਤੇਜ਼ ਵੱਧ ਰਿਹਾ, ਦਿਖ ਦਿਖ ਰਿਹਾ ਨਾ।
ਪਾਣੀ ਆਪਣੇ ਆਪ।
ਉਹ ਦੇ ਲਹਿਰਾਂ ਦੇਖ, ਬੱਲੇ ਬੱਲੇ ਬੱਲੇ। ਉਹ ਦੇਖੋ ਜੀ ਮੁਬਾਰਕਪੁਰ ਪਾਣੀ ਪੁਲ ਤੇ ਉੱਪਰ ਦੇਖੋ ਬੱਲਾ। ਆਹ ਦੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਲਵਾੜੇ ਕੋਲੇ ਦੇ ਕੋਲ ਦੀ ਜਿਹੜੀ ਘੱਗਰ ਲੰਘਦੀ ਹੈ, ਉਹਦੇ ਪੁਲ ਤੇ ਖੜ੍ਹੇ ਹਾਂ। ਪਾਣੀ ਹੈ ਜਿਹੜਾ ਅੱਜ ਕਾਫੀ ਵੱਧ ਚੁੱਕਿਆ ਹੈ। ਪਹਿਲਾਂ ਅੱਧੀ ਤੋਂ ਜਾਂ ਪੌਣੀ ਹੁੰਦੀ ਸੀ, ਪਰ ਅੱਜ ਕੰਢਿਆਂ ਦੇ ਬਿਲਕੁਲ ਲਵੇ ਲੱਗ ਚੁੱਕੀ ਹੈ। ਹੋ ਸਕਦਾ ਰਾਤ ਨੂੰ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਆਹ ਦੇਖੋ, ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰ ਸਾਂਝੀਆਂ ਕਰ ਰਹੇ ਹਾਂ ਤੇ ਉਹ ਬਿਲਕੁਲ ਕੰਢਿਆਂ ਦੇ ਉੱਤੇ ਪਾਣੀ ਲੱਗਿਆ ਹੋਇਆ ਹੈ। ਸਾਡੇ ਨਾਲ ਕੁਲਦੀਪ ਸਿੰਘ ਜੀ ਭਟਾਲ ਖੁਰਦ, ਪ੍ਰਧਾਨ ਯੂਥ ਵਿੰਗ ਹਲਕਾ ਲਹਿਰਾ ਗਾਗਾ, ਤੇ ਬਿੱਲੂ ਸਿੰਘ ਤੇ ਹੋਰ ਬਹੁਤ ਹੀ ਜ਼ਿਆਦਾ ਮਤਲਬ ਪਾਣੀ ਜਿਹੜਾ ਰਫਤਾਰ ਹੈ ਜਿਹੜੀ ਉਹ ਤੇਜ਼ ਹੈ। ਰਾਤ ਨੂੰ ਕਿਸੇ ਵੇਲੇ ਵੀ ਇਹ ਜਿਹੜਾ ਪਾਣੀ ਹੈ ਜਿਹੜਾ ਇਹ ਵੱਧ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ। ਆਹ ਦੇਖੋ ਮੁਬਾਰਕਪੁਰ ਪੁਲ ਤੇ ਪਾਣੀ ਪਾਣੀ ਪੁਲ ਕੇ ਉੱਪਰ ਵੀ ਆ ਗਿਆ ਪਾਣੀ। ਆ ਦੇਖੋ ਭਾਈ, ਪਿੱਛਾ ਕਰ ਲਓ ਮੋਟਰਸਾਈਕਲ, ਕਿਆ ਫਾਇਦਾ ਬਾਜੇ ਅਗਲਾ ਪਾਣੀ ਕੱਢ ਲਓ, ਇੱਧਰ ਬੈਕ ਕਰ ਲਓ। ਵੱਧ ਰਿਹਾ, ਘਟ ਨਹੀਂ ਰਿਹਾ ਹੈ। ਉਹ ਭੈਣ ਗੱਡ ਗੱਡੀ ਚੱਲ। ਇਹ ਦੇਖੋ ਦੇਖੋ, ਵੱਧ ਰਿਹਾ ਪਾਣੀ ਪਿੱਛਾ। ਭਾਈ ਇੱਧਰ ਆ ਜਾਓ, ਇੱਧਰ, ਉਹ ਇੱਧਰ ਆ ਜਾਓ, ਕਿਆ ਫਾਇਦਾ ਪਾਣੀ ਵੱਧ ਰਿਹਾ, ਕੋਈ ਫਾਇਦਾ ਨਹੀਂ ਹੈ। ਵੱਧ ਰਿਹਾ ਪਾਣੀ, ਆ ਜਾਓ, ਆ ਜਾਓ, ਇੱਧਰ ਨਿਕਲ ਲਓ। ਮੋੜ ਲੈ, ਮੋੜ ਲੈ, ਸਾਈਕਲ ਮੋੜ ਲੈ ਬਾਈ, ਕੋਈ ਫਾਇਦਾ ਨਹੀਂ ਹੈ। ਵੱਧ ਰਿਹਾ ਨਾ ਪਾਣੀ, ਉਹ ਦੇਖ ਬਾਈ, ਕੱਢ ਲੈ ਤੂੰ ਵੀ ਦੋਜੀ ਕੱਢ ਲੈ ਬਾਈ, ਕੋਈ ਫਾਇਦਾ ਨਹੀਂ, ਰਹਿਣ ਦੇ।
ਮੈਂ ਮੁੜ ਕੇ ਆਇਆ ਬਈ, ਤੇਜ਼ ਆ ਪਾਣੀ।
ਹਾਂ, ਤੇਜ਼ ਵੱਧ ਰਿਹਾ, ਦਿਖ ਦਿਖ ਰਿਹਾ ਨਾ।
ਪਾਣੀ ਆਪਣੇ ਆਪ।
ਉਹ ਦੇ ਲਹਿਰਾਂ ਦੇਖ, ਬੱਲੇ ਬੱਲੇ ਬੱਲੇ। ਉਹ ਦੇਖੋ ਜੀ ਮੁਬਾਰਕਪੁਰ ਪਾਣੀ ਪੁਲ ਤੇ ਉੱਪਰ ਦੇਖੋ ਬੱਲੇ, ਆਹ ਦੇਖੋ ਜੀ। ਵਾਹ ਜੀ ਵਾਹ। ਆਹ ਦੇਖੋ ਮੁਬਾਰਕਪੁਰ ਪੁਲ ਤੇ ਪਾਣੀ ਪਾਣੀ ਪੁਲ ਕੇ ਉੱਪਰ ਵੀ ਆ ਗਿਆ ਪਾਣੀ। ਆਹ ਦੇਖੋ ਭਾਈ, ਪਿੱਛਾ ਕਰ ਲਓ ਮੋਟਰਸਾਈਕਲ, ਕਿਆ ਫਾਇਦਾ ਬਾਜੇ ਅਗਲਾ ਪਾਣੀ ਕੱਢ ਲਓ, ਇੱਧਰ ਬੈਕ ਕਰ ਲਓ। ਵੱਧ ਰਿਹਾ, ਘਟ ਨਹੀਂ ਰਿਹਾ ਹੈ। ਉਹ ਭੈਣ ਗੱਡ ਗੱਡੀ ਚੱਲ। ਇਹ ਦੇਖੋ ਦੇਖੋ, ਵੱਧ ਰਿਹਾ ਪਾਣੀ ਪਿੱਛਾ। ਭਾਈ ਇੱਧਰ ਆ ਜਾਓ, ਇੱਧਰ, ਉਹ ਇੱਧਰ ਆ ਜਾਓ, ਕਿਆ ਫਾਇਦਾ ਪਾਣੀ ਵੱਧ ਰਿਹਾ, ਕੋਈ ਫਾਇਦਾ ਨਹੀਂ ਹੈ। ਵੱਧ ਰਿਹਾ ਪਾਣੀ, ਆ ਜਾਓ, ਆ ਜਾਓ, ਇੱਧਰ ਨਿਕਲ ਲਓ। ਮੋੜ ਲੈ, ਮੋੜ ਲੈ, ਸਾਈਕਲ ਮੋੜ ਲੈ ਬਾਈ, ਕੋਈ ਫਾਇਦਾ ਨਹੀਂ ਹੈ। ਵੱਧ ਰਿਹਾ ਨਾ ਪਾਣੀ, ਉਹ ਦੇਖ ਬਾਈ, ਕੱਢ ਲੈ ਤੂੰ ਵੀ ਦੋਜੀ ਕੱਢ ਲੈ ਬਾਈ, ਕੋਈ ਫਾਇਦਾ ਨਹੀਂ, ਰਹਿਣ ਦੇ।
ਮੈਂ ਮੁੜ ਕੇ ਆਇਆ ਬਈ, ਤੇਜ਼ ਆ ਪਾਣੀ।
ਹਾਂ, ਤੇਜ਼ ਵੱਧ ਰਿਹਾ, ਦਿਖ ਦਿਖ ਰਿਹਾ ਨਾ।
ਪਾਣੀ ਆਪਣੇ ਆਪ।
ਉਹ ਦੇ ਲਹਿਰਾਂ ਦੇਖ, ਬੱਲੇ ਬੱਲੇ ਬੱਲੇ। ਉਹ ਦੇਖੋ ਜੀ ਮੁਬਾਰਕਪੁਰ ਪਾਣੀ ਪੁਲ ਤੇ ਉੱਪਰ ਦੇਖੋ ਬੱਲੇ, ਆਹ ਦੇਖੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਲਵਾੜੇ ਕੋਲੇ ਦੇ ਕੋਲ ਦੀ ਜਿਹੜੀ ਘੱਗਰ ਲੰਘਦੀ ਹੈ ਉਹਦੇ ਪੁਲ ਤੇ ਖੜ੍ਹੇ ਹਾਂ। ਪਾਣੀ ਹੈ ਜਿਹੜਾ ਅੱਜ ਕਾਫੀ ਵੱਧ ਚੁੱਕਿਆ ਹੈ। ਪਹਿਲਾਂ ਅੱਧੀ ਤੋਂ ਜਾਂ ਪੌਣੀ ਹੁੰਦੀ ਸੀ, ਪਰ ਅੱਜ ਕੰਢਿਆਂ ਦੇ ਬਿਲਕੁਲ ਲਵੇ ਲੱਗ ਚੁੱਕੀ ਹੈ। ਹੋ ਸਕਦਾ ਰਾਤ ਨੂੰ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ। ਆਹ ਦੇਖੋ, ਤੁਹਾਡੇ ਨਾਲ ਤਸਵੀਰਾਂ ਸਾਂਝੀ ਸਾਂਝੀਆਂ ਕਰ ਰਹੇ ਹਾਂ ਤੇ ਉਹ ਬਿਲਕੁਲ ਕੰਢਿਆਂ ਦੇ ਉੱਤੇ ਪਾਣੀ ਲੱਗਿਆ ਹੋਇਆ ਹੈ। ਸਾਡੇ ਨਾਲ ਕੁਲਦੀਪ ਸਿੰਘ ਜੀ ਭਟਾਲ ਖੁਰਦ, ਪ੍ਰਧਾਨ ਯੂਥ ਵਿੰਗ ਹਲਕਾ ਲਹਿਰਾ ਗਾਗਾ, ਤੇ ਬਿੱਲੂ ਸਿੰਘ ਤੇ ਹੋਰ। ਬਹੁਤ ਹੀ ਜ਼ਿਆਦਾ ਮਤਲਬ ਪਾਣੀ ਜਿਹੜਾ ਰਫਤਾਰ ਹੈ ਜਿਹੜੀ ਉਹ ਤੇਜ਼ ਹੈ। ਰਾਤ ਨੂੰ ਕਿਸੇ ਵੇਲੇ ਵੀ ਇਹ ਜਿਹੜਾ ਪਾਣੀ ਹੈ ਜਿਹੜਾ ਇਹ ਵੱਧ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।